ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਗਾਂਧੀ ਕਿਹੋ ਜਿਹਾ ਸੀ? ਕੀ ਆਜ਼ਾਦੀ ਗਾਂਧੀ ਨੇ ਦਵਾਈ? ਉਸ ਤੋਂ ਪਹਿਲਾਂ ਤੁਸੀਂ ਆਹ ਇੱਕ ਹਾਸੀ ਵਾਲੀ ਵੀਡੀਓ ਦੇਖ ਸਕਦੇ ਹੋ।
ਗਾਂਧੀ ਕਿਹੋ ਜਿਹਾ, ਗਾਂਧੀ ਦੇਖੀ? ਕਹਿੰਦਾ ਜੀ ਅਸੀਂ ਚਾਰ ਪੰਜ ਜਣੇ ਗਾਂਧੀ ਸੁਣਨਾ ਨਹੀਂ, ਗਾਂਧੀ ਨੂੰ ਦੇਖਣਾ ਹੈ। ਗਾਂਧੀ ਨਹੀਂ ਦੇਖਿਆ ਕਦੇ ਅਸੀਂ। ਪੰਜਾਬੀ ਦੇਖਣ ਜਾਂਦੇ ਨੇ, ਸੁਣਨ ਚ ਵਰਤਣ ਨਹੀਂ। ਕਹਿੰਦਾ ਅਸੀਂ ਗਾਂਧੀ ਦੇਖਣ ਚਲੇ ਗਏ। ਕਹਿੰਦਾ ਅਸੀਂ ਨਾਲ ਦਿਆਂ ਨੂੰ ਕਿਹਾ ਵੀ ਅਸੀਂ ਗਾਂਧੀ ਕਦੇ ਦੇਖਿਆ ਨਹੀਂ, ਜਦੋਂ ਆਵੇ ਨਾ ਸਟੇਜ ਤੇ ਸਾਨੂੰ ਦੱਸ ਦਿਓ। ਉਹ ਕਹਿੰਦੇ ਦੱਸ ਦਾਂਗੇ। ਕਹਿੰਦਾ ਜੀ ਇੱਕ ਬੰਦਾ ਲੰਗੋਟੀ ਪਾਈ ਸੀ, ਹੱਥ 'ਚ ਸੋਟੀ ਫੜੀ ਸੀ, ਗੰਜਾ ਜਿਹਾ, ਉਹ ਆ ਗਿਆ ਸਾਨੂੰ ਨਾਲ ਦਾ ਕਹਿੰਦਾ ਉਹ ਹੈ ਗਾਂਧੀ। ਕਹਿੰਦਾ ਅਸੀਂ ਬੜੇ ਦੁਖੀ ਹੋਏ ਬਈ ਇਹ ਹੈਗਾ। ਅਸੀਂ ਤਾਂ ਸੁਣਿਆ ਸੀ ਅੰਗਰੇਜ਼ ਥਰ ਥਰ ਕੰਬਦਾ ਉਹਦੇ ਤੋਂ, ਅੰਗਰੇਜ਼ਾਂ ਨੂੰ ਭਜਾ ਦੂਗਾ ਹੁਣ ਉਹ। ਸਾਨੂੰ ਤਾਂ ਐਂ ਲੱਗਦਾ ਸੀ ਵੀ ਹੱਥ 'ਚ ਨੇਜ਼ਾ ਹੋਊ, ਘੋੜੇ ਤੇ ਸਵਾਰ ਹੋਊ ਤੇ ਲਿਬਾਸ ਪਹਿਨਿਆ ਹੋਊ, ਬਾਬਾ ਬੰਦਾ ਸਿੰਘ ਵਰਗਾ ਹੋਊ। ਕਹਿੰਦਾ ਮੇਰਾ ਸਾਥੀ ਮੈਨੂੰ ਕਹਿੰਦਾ ਇਹਦੇ ਤੋਂ ਅੰਗਰੇਜ਼ ਡਰਦਾ, ਇਹਦੇ ਤੋਂ ਤਾਂ ਮੈਂ ਵੀ ਨਹੀਂ ਡਰਦਾ।